ਆ ਗਈ ਮੰਮੀ?
ਹਾਂ, ਮੈਂ ਤਾਂ ਆ ਗਈ, ਤੂੰ ਦੱਸ, ਰੋਟੀ ਹਜੇ ਹੁਣ ਬਣਾਈ ਐ?
ਨਹੀਂ ਮੰਮੀ, ਰੋਟੀ ਤਾਂ ਮੈਂ ਕਦੋਂ ਦੀ ਬਣਾਤੀ ਸੀ, ਉਹ ਤਾਂ ਅੱਜ ਦੋਜੀ ਹੀ ਲੇਟ ਆਇਆ ਸੀ, ਮੈਂ ਤਾਂ ਦੁੱਧ ਗਰਮ ਕਰਕੇ ਆਈ ਆ।
ਅੱਛਾ।
ਚਲੋ ਮੰਮੀ, ਤੁਸੀਂ ਮੈਨੂੰ ਆਏਂ ਦੱਸੋ ਵੀ ਅੰਕਲ ਮਿਲ ਗਏ ਸੀ ਘਰੇ? ਕਰ ਲਈ ਉਹਨਾਂ ਨਾਲ ਸਾਰੀ ਗੱਲਬਾਤ? ਬਣ ਜੂ ਆਪਣਾ ਕੰਮ?
ਨਹੀਂ, ਕੰਮ ਹਜੇ ਕਿੱਥੇ ਬਣ ਜੂ। ਗੱਲਬਾਤ ਤਾਂ ਤੇਰੇ ਅੰਕਲ ਨਾਲ ਮੈਂ ਸਾਰੀ ਕਰਿਆ ਹੀ। ਕਹਿੰਦਾ ਘਰ ਤਾਂ ਮੈਂ ਵੇਚ ਦੂੰਗਾ, ਪਰ ਜਿਹਦੇ ਨਾਂ ਐ ਉਹਦੇ ਮੈਨੂੰ ਸਾਈਨ ਜ਼ਰੂਰੀ ਚਾਹੀਦੇ ਨੇ।
ਹੈਂ, ਸਾਈਨ ਚਾਹੀਦੇ ਨੇ? ਨਾ ਮੰਮੀ, ਤੁਸੀਂ ਅੰਕਲ ਨੂੰ ਦੱਸਿਆ ਨਹੀਂ ਵੀ ਅਸੀਂ ਤਾਂ ਘਰ ਦੋ ਨੰਬਰ 'ਚ ਵੇਚਣਾ ਹੈ? ਨਾ ਮੰਮੀ, ਜੇ ਸਾਈਨ ਹੀ ਕਰਾ ਲਏ ਫਿਰ ਤਾਂ ਇੱਕ ਨੰਬਰ 'ਚ ਕੰਮ ਹੋ ਜੂ, ਫਿਰ ਤਾਂ ਜਿਹੜੇ ਮਰਜ਼ੀ ਦਲਾਲ ਨੂੰ ਕਹਿ ਦਈਏ। ਫਿਰ ਅੰਕਲ ਤੋਂ ਕੀ ਲੈਣਾ ਹੈ? ਆਪਾਂ ਤਾਂ ਅੰਕਲ ਕੋਲੇ ਤਾਂ ਗਏ ਸੀ ਵੀ ਇਹ ਇਹੋ ਜਿਹੇ ਕੰਮ ਕਰ ਦਿੰਦਾ ਦੋ ਨੰਬਰ ਵਾਲੇ।
ਨਹੀਂ, ਦੱਸਿਆ ਸੀ, ਉਹ ਕਹਿੰਦਾ ਪਰ ਸਾਈਨ ਤਾਂ ਜ਼ਰੂਰੀ ਨੇ।
ਇਹੀ ਤਾਂ ਕੰਮ ਮੰਮੀ ਔਖਾ ਹੈ। ਹੁਣ ਮੈਂ ਉਹਨੂੰ ਕਿਵੇਂ ਕਹਿ ਦਾਂ ਵੀ ਇਹ ਤੇ ਸਾਈਨ ਕਰ ਦੇ? ਨਾਲੇ ਉਹ ਪੁੱਛੂਗਾ ਨਹੀਂ ਵੀ ਇਹ ਕਾਹਦੇ ਸਾਈਨ ਕਰਾ ਰਹੇ ਹੋ? ਜੇ ਕਿਤੇ ਉਹਨੂੰ ਪਤਾ ਲੱਗ ਗਿਆ ਵੀ ਮੇਰਾ ਘਰ ਵੇਚਦੇ ਨੇ, ਫਿਰ ਤਾਂ ਉਹ ਉਹਦੀ ਚਲਾ ਜਾਊ ਇੱਥੋਂ।
ਨਹੀਂ, ਵੇਚਣ ਨੂੰ ਕਿਹੜਾ ਉਹ ਜਵਾਬ ਦਿੰਦਾ ਹੈ, ਬਥੇਰਾ ਵੇਚ ਦੂ, ਪਰ ਤੂੰ ਹੁਣ ਆਏ ਸੋਚ ਵੀ ਆਪਾਂ ਸਾਈਨ ਕਿਵੇਂ ਕਰਾਈਏ ਉਹਦੇ। ਨਾ ਉਦੋਂ ਤਾਂ ਤੂੰ ਕਹਿੰਦੀ ਸੀ ਚੁਟਕੀਆਂ ਨਾਲ ਵਿਕ ਜੂ। ਇਹ ਬਹੁਤ ਕੁਝ ਕਰਨਾ ਪੈਂਦਾ, ਇਹੋ ਜਿਹੇ ਕੰਮ ਚੁਟਕੀਆਂ ਨਾਲ ਨਹੀਂ ਹੁੰਦੇ। ਧੋਖੇ ਵਾਲੇ ਕੰਮ 'ਚ ਤਾਂ ਬਹੁਤ ਹੇਰਾ ਫੇਰੀਆਂ ਕਰਨੀਆਂ ਪੈਂਦੀਆਂ ਨੇ।
ਮੰਮੀ, ਮੈਨੂੰ ਕੀ ਪਤਾ ਸੀ ਵੀ ਹੁਣ ਆਹ ਸਾਈਨਾਂ ਦਾ ਪੰਗਾ ਪੈ ਜਾਊਗਾ। ਮੈਨੂੰ ਤਾਂ ਆਏ ਸੀ ਵੀ ਅੰਕਲ ਬਾਹਰ ਦੀ ਬਾਹਰ ਵੇਚ ਦੂਗਾ, ਪੈਸੇ ਆਪਣੇ ਕੋਲੇ ਆ ਜਾਣਗੇ, ਪਰ ਆ ਹੁਣ ਨਵਾਂ ਹੀ ਸਿਆਪਾ ਛਿੜ ਗਿਆ।
ਨਹੀਂ, ਘਰ ਦਾ ਮਾਲਕ ਹੈ ਉਹ। ਜਿਹੜਾ ਕੋਈ ਘਰ ਲਊਗਾ ਉਹ ਇਹ ਦੇਖੂਗਾ ਵੀ ਇਹ ਤੇ ਮਾਲਕ ਦੇ ਸਾਈਨ ਹੈਗੇ ਆ ਕਿ ਨਹੀਂ। ਇਹੋ ਜਿਹੀਆਂ ਹੇਰਾ ਫੇਰੀਆਂ ਤਾਂ ਪਹਿਲਾਂ ਹੀ ਹੁੰਦੀਆਂ ਸੀ, ਹੁਣ ਨਹੀਂ ਹੁੰਦੀਆਂ। ਹੁਣ ਤਾਂ ਦੁਨੀਆ ਬਹੁਤ ਚਲਾਕ ਹੋਈ ਬੈਠੀ ਹੈ। ਹੁਣ ਤਾਂ ਮਾਲਕ ਦੇ ਨਾਲ ਇਹ ਵੀ ਦੇਖਦੇ ਨੇ ਵੀ ਤਾਏ ਚਾਚੇ ਦਾ ਨਾਂ ਤਾਂ ਨਹੀਂ ਬੋਲਦਾ।
ਮੰਮੀ, ਆਏ ਤਾਂ ਫਿਰ ਬਹੁਤ ਔਖਾ ਹੋ ਗਿਆ, ਫਿਰ ਤਾਂ ਆਪਾਂ ਘਰ ਵੇਚ ਹੀ ਨਹੀਂ ਸਕਦੇ।
ਹੁਣ ਲਾ ਕੋਈ ਆਈਡੀਆ ਵੀ ਇਹਦਾ ਘਰ ਵਿਕ ਜੇ। ਉਹ ਤਾਂ ਬਥੇਰੀਆਂ ਚੁਟਕੀਆਂ ਮਾਰਦੀ ਸੀ ਵੀ ਮਿੰਟ 'ਚ ਵਿਕ ਜੂਗਾ। ਇਹੋ ਜਿਹਾ ਮਿੰਟਾਂ 'ਚ ਵਿਕਣ ਵਾਲਾ ਘਰ ਨਾ ਕੋਰਟ ਕਚਹਿਰੀਆਂ ਦੇ ਗੇੜੇ ਵੀ ਮਰਵਾ ਦਿੰਦਾ ਹੈ।
ਕੋਈ ਨਾ ਮੰਮੀ, ਆਪਾਂ ਕੋਰਟ ਕਚਹਿਰੀਆਂ ਦੇ ਚੱਕਰ ਨਹੀਂ ਲਾਉਂਦੇ, ਤੁਸੀਂ ਟੈਨਸ਼ਨ ਨਾ ਲਓ, ਮੈਂ ਲਾਉਣੀ ਆ ਕੋਈ ਸਕੀਮ।
ਚੱਲ ਤੂੰ ਲਾ ਲਈ ਜਿਹੜੀ ਸਕੀਮ ਲਾਉਣੀ ਐ, ਪਹਿਲਾਂ ਤੂੰ ਉਹਨੂੰ ਮੇਰੇ ਕੋਲੇ ਭੇਜ, ਮੈਂ ਉਹਨੂੰ ਪੁੱਛਾਂ ਵੀ ਤੇਰਾ ਖਾਤਾ ਖੂਤਾ ਹੈਗਾ ਕੋਈ।
ਚਲੋ ਠੀਕ ਹੈ ਮੰਮੀ, ਮੈਂ ਭੇਜਦੀ ਆ। ਤੁਸੀਂ ਬੈਂਕ ਦਾ ਕੱਲਾ ਖਾਤਾ ਹੀ ਨਾ ਪੁੱਛਿਓ, ਉਹ ਤੋਂ ਐਂ ਵੀ ਪੁੱਛ ਲਿਓ ਵੀ ਉਹਨੂੰ ਠੇਕਾ ਕਦੋਂ ਮਿਲੂਗਾ।
ਨਹੀਂ ਹਾਂ ਸੱਚ, ਮੈਂ ਤਾਂ ਭੁੱਲ ਹੀ ਗਈ ਸੀ ਵੀ ਇਹਨੂੰ ਵੀ ਦੋ ਕਿੱਲਿਆਂ ਦਾ ਠੇਕਾ ਮਿਲਣਾ। ਨਾਲੇ ਹੁਣ ਤਾਂ ਹਾੜੀ ਦਾ ਕੰਮ ਨਿਬੜ ਗਿਆ ਸਾਰਾ, ਹੁਣ ਤਾਂ ਲੋਕ ਦੇਣਗੇ ਹੀ ਠੇਕਾ।
ਹੋਰ ਮੰਮੀ, ਤਾਂ ਹੀ ਤਾਂ ਮੈਂ ਤੁਹਾਨੂੰ ਯਾਦ ਕਰਾਇਆ ਵੀ ਇਹ ਵੀ ਗੱਲ ਵਿੱਚ ਛੇੜ ਲਿਓ, ਆਪਾਂ ਨੂੰ ਪਤਾ ਲੱਗ ਜੂ। ਮੈਂ ਭੇਜਦੀ ਆ।
ਹਾਂ ਭੇਜ ਦੇ।
ਜੀ ਮੇਰੀ ਗੱਲ ਸੁਣਿਓ, ਤੁਹਾਨੂੰ ਮੰਮੀ ਬੁਲਾ ਰਹੇ ਨੇ ਬਾਹਰ।
ਮੰਮੀ ਨੇ ਕੀ ਕਰਾਉਣਾ ਜੀ? ਕੋਈ ਗੱਲ ਸੀ?
ਮੈਨੂੰ ਤਾਂ ਪਤਾ ਨਹੀਂ ਜੀ ਵੀ ਕੀ ਗੱਲ ਕਰਨੀ ਹੈ, ਉਹਨਾਂ ਨੇ ਤਾਂ ਮੈਨੂੰ ਕਿਹਾ ਸੀ, ਮੈਂ ਤੁਹਾਨੂੰ ਆ ਕੇ ਕਹਿਤਾ। ਹੁਣ ਤੁਸੀਂ ਆ ਜਾਓ ਬਾਹਰ।
ਹਾਂਜੀ ਮੰਮੀ ਜੀ, ਤੁਸੀਂ ਬੁਲਾਇਆ ਮੈਨੂੰ?
ਹਾਂ ਪੁੱਤ ਬੁਲਾਇਆ, ਬਹਿ ਜਾ, ਮੇਰੀ ਗੱਲ ਸੁਣ ਬਹਿ ਕੇ।
ਹਾਂਜੀ।
ਪੁੱਤ ਮੈਂ ਤਾਂ ਤੈਨੂੰ ਕਿਹਾ ਸੀ ਇੱਥੇ ਬਾਹਰ ਆ ਕੇ ਬਹਿ ਜਾ ਕਰ, ਤੂੰ ਤਾਂ ਅੰਦਰ ਹੀ ਬੈਠਾ ਰਹਿਣਾ। ਤੂੰ ਬਿੰਦ ਝੱਟ ਆਪਦੀ ਭੂਆ ਨੂੰ ਫੋਨ ਫੋਨ ਕਰ ਲਿਆ ਕਰ, ਇੰਨੇ ਨਾਲ ਬੰਦੇ ਦਾ ਮਨ ਹੋਰ ਹੋ ਜਾਂਦਾ।
ਮੰਮੀ ਜੀ, ਮੈਂ ਕਿੱਥੋਂ ਕਰ ਲਾਂ ਜੀ ਫੋਨ? ਹੁਣ ਤੁਹਾਨੂੰ ਪਤਾ ਹੀ ਹੈ ਮੇਰੇ ਕੋਲੇ ਕਿਹੜਾ ਕੋਈ ਫੋਨ ਹੈ ਵੀ ਮੈਂ ਉਹ ਉਹ ਤੋਂ ਗੱਲ ਕਰ ਲਿਆ ਕਰੂੰਗਾ।
ਲੈ ਪੁੱਤ ਇਹ ਕਿਹੜੀ ਗੱਲ ਹੈ, ਤੂੰ ਮੇਰੇ ਵਾਲੇ ਫੋਨ ਤੋਂ ਕਰ ਲਿਆ ਕਰ, ਨਾਲੇ ਤੇਰੀ ਭੂਆ ਨੂੰ ਵੀ ਐ ਹੋ ਜੇ ਹਾਂ ਵੀ ਮੇਰਾ ਭਤੀਜਾ ਮੇਰੇ ਨਾਲ ਗੱਲਾਂ ਕਰਦਾ। ਨਾਲੇ ਕੋਈ ਨਹੀਂ, ਹੁਣ ਤੈਨੂੰ ਵੀ ਫੋਨ ਦਵਾ ਦਾਂਗੇ, ਫਿਰ ਤੂੰ ਜਿੰਨੀਆਂ ਮਰਜ਼ੀ ਗੱਲਾਂ ਬਾਤਾਂ ਕਰ ਲਿਆ ਕਰੀ।
ਨਾ ਜੀ ਨਾ, ਮੈਂ ਕੀ ਕਰਨਾ ਭਲਾ ਫੋਨ? ਨਾਲੇ ਮੇਰੇ ਕਿਹੜਾ ਕੋਈ ਰਿਸ਼ਤੇਦਾਰ ਹੈਗਾ, ਕੱਲੀ ਭੂਆ ਹੈ, ਉਹਦੇ ਨਾਲ ਮੈਂ ਤੁਹਾਡੇ ਵਾਲੇ ਫੋਨ ਤੋਂ ਗੱਲ ਕਰ ਲੈਣਾ। ਨਾਲੇ ਕਾਹਨੂੰ ਮੰਮੀ ਆਪਾਂ ਪੈਸੇ ਲਾਉਣੇ ਨੇ ਫੋਨ ਤੇ, ਤੁਸੀਂ ਰਹਿਣ ਹੀ ਦਿਓ।
ਨਾ ਪੁੱਤ ਰਹਿਣ ਕਿਉਂ ਦੇਣਾ, ਹੁਣ ਇੱਕ ਅੱਧੇ ਦਿਨ ਚ ਆਪਾਂ ਨੂੰ ਠੇਕਾ ਮਿਲਣ ਵਾਲਾ ਹੈ, ਫੋਨ ਤਾਂ ਮੈਂ ਤੈਨੂੰ ਲੈ ਕੇ ਹੀ ਦੇਵਾਂਗੀ। ਸੱਚ ਪੁੱਤ ਤੈਨੂੰ ਵੀ ਠੇਕਾ ਮਿਲਣ ਵਾਲਾ, ਤੂੰ ਵੀ ਗੇੜਾ ਗੂੜਾ ਮਾਰ ਆਉਂਦਾ, ਪਤਾ ਲੱਗ ਜਾਂਦਾ ਵੀ ਕਦੋਂ ਦੇਣਗੇ।
ਠੇਕਾ? ਮੈਨੂੰ ਕਿਹੜਾ ਠੇਕਾ ਮਿਲਣਾ ਮੰਮੀ? ਨਾਲੇ ਮੇਰੇ ਕੰਨੀ ਤਾਂ ਉਹਨਾਂ ਦੀ ਪੈਸੇ ਨਿਕਲਦੇ ਨੇ, ਬਸ ਉਸੇ 'ਚ ਹੀ ਪੂਰਾ ਹੋ ਜਾਂਦਾ ਸਾਰਾ ਠੇਕਾ।
ਨਾ ਐ ਕਿਵੇਂ ਤੇਰੇ ਪੈਸੇ ਉਧਰ ਹੀ ਪੂਰੇ ਹੋਈ ਜਾਂਦੇ ਨੇ? ਐਨੇ ਕਿੰਨੇ ਕੁ ਤੈਂ ਫੜੇ ਨੇ ਪੈਸੇ, ਤੈਂ ਕੀ ਕੀਤਾ ਉਹਨਾਂ ਪੈਸਿਆਂ ਦਾ? ਨਾਲੇ ਤੈਨੂੰ ਇਹੋ ਜਿਹੀ ਕੀ ਲੋੜ ਪੈ ਗਈ ਸੀ?
ਲੋੜ ਤਾਂ ਮੰਮੀ ਮੈਨੂੰ ਬਹੁਤ ਜ਼ਰੂਰੀ ਸੀ। ਜਦੋਂ ਮੇਰੀ ਮਾਂ ਢਿੱਲੀ ਸੀ ਉਦੋਂ ਮੈਂ ਠੇਕੇ ਵਾਲਿਆਂ ਤੋਂ ਪੈਸੇ ਫੜੇ ਸੀ। ਹੁਣ ਜਿਹੜਾ ਠੇਕਾ ਮੈਨੂੰ ਆਉਂਦਾ ਉਹੀ ਕੱਟੀ ਜਾਂਦੇ ਨੇ, ਤਾਂ ਕਰਕੇ ਮੈਨੂੰ ਹੁਣ ਠੇਕਾ ਨਹੀਂ ਮਿਲਦਾ ਹੈਗਾ। ਬਸ ਹੁਣ ਤਾਂ ਮੈਨੂੰ ਇਹੀ ਆ ਵੀ ਹੌਲੀ ਹੌਲੀ ਉਹਨਾਂ ਦੇ ਸਾਰੇ ਪੈਸੇ ਉਤਰ ਜਾਣ।
ਚੱਲ ਕੋਈ ਨਾ ਪੁੱਤ, ਸਭ ਉੱਤਰ ਜਾਣਗੇ। ਜੇ ਤੈਨੂੰ ਕਿਸੇ ਚੀਜ਼ ਦੀ ਕੋਈ ਲੋੜ ਹੈ ਨਾ, ਆਪਣਾ ਠੇਕਾ ਆਉਣ ਵਾਲਾ ਹੈ, ਉਹ ਤੋਂ ਲੈ ਲਈ ਤੂੰ ਜਿਹੜੀ ਚੀਜ਼ ਲੈਣੀ ਹੈ। ਨਾਲੇ ਸਾਡੇ ਠੇਕੇ ਵਾਲੇ ਤਾਂ ਉਹ ਖਾਤੇ 'ਚ ਹੀ ਪਾ ਦਿੰਦੇ ਨੇ, ਜਿੰਨੀ ਲੋੜ ਹੁੰਦੀ ਹੈ ਉਹਨੇ ਕਢਾ ਲਿਆਉਣੇ ਆ।
ਚੱਲ ਫੇਰ ਤਾਂ ਵਧੀਆ ਮੰਮੀ।
ਹਾਂ ਪੁੱਤ, ਤੂੰ ਐਂ ਕਰੀ, ਮੈਨੂੰ ਆਪਦਾ ਖਾਤਾ ਨੰਬਰ ਦੇ ਦੀ ਤੇ ਕੁਝ ਪੈਸੇ ਮੈਂ ਤੇਰੇ ਖਾਤੇ 'ਚ ਪਵਾ ਦੂੰਗੀ। ਕਦੇ ਤੈਨੂੰ ਲੋੜ ਪਵੇ ਆਪਦੇ ਕਢਾ ਕੇ ਵਰਤ ਸਕਦਾ ਹੈ।
ਮੰਮੀ, ਮੈਂ ਕਿਹੜਾ ਖਾਤਾ ਦੇਵਾਂ? ਮੇਰਾ ਤਾਂ ਕਿਸੇ ਬੈਂਕ 'ਚ ਖਾਤਾ ਹੀ ਨਹੀਂ। ਕਿਉਂ, ਮੇਰੇ ਕੋਲੇ ਕਿਹੜਾ ਕਦੇ ਪੈਸੇ ਹੁੰਦੇ ਸੀ ਜਿਹੜਾ ਮੈਂ ਖਾਤਾ ਖੁਲਾ ਕੇ ਉਹਦੇ ਵਿੱਚ ਜਮ੍ਹਾਂ ਕਰੀ ਜਾਂਦਾ। ਨਾਲੇ ਖਾਤੇ ਤਾਂ ਮੰਮੀ ਬੈਂਕਾਂ 'ਚ ਪੈਸੇ ਵਾਲਿਆਂ ਦੇ ਹੁੰਦੇ ਨੇ, ਹੁਣ ਮੇਰੇ ਵਰਗੇ ਦਾ ਕਾਹਦਾ ਖਾਤਾ?
ਨਾ ਪੁੱਤ, ਖਾਤਾ ਤਾਂ ਹੋਣਾ ਜ਼ਰੂਰੀ ਹੈ। ਨਾਲੇ ਜੇ ਖਾਤਾ ਖੁੱਲਿਆ ਹੋਊਗਾ ਨਾ ਤਾਂ ਦੋ ਦੋ ਪੈਸੇ ਬੰਦਾ ਇਕੱਠੇ ਕਰੀ ਜਾਂਦਾ ਹੈ, ਜੋੜ ਲੈਂਦਾ ਹੈ। ਖਾਤਾ ਤਾਂ ਤੇਰਾ ਮੈਂ ਜ਼ਰੂਰ ਖੁਲਾਉਂਗੀ।
ਚਲੋ ਕੋਈ ਨਾ ਮੰਮੀ ਜੀ, ਜਦੋਂ ਮੇਰੇ ਕੋਲ ਦੋ ਪੈਸੇ ਹੋਏ ਆਪਾਂ ਉਦੋਂ ਖੁਲਾ ਲਾਂਗੇ, ਹੁਣ ਕਿਹੜਾ ਕਾਹਲੀ ਹੈ ਕੋਈ। ਤੇ ਨਾਲੇ ਜੇ ਮੈਨੂੰ ਲੋੜ ਪਈ ਮੈਂ ਥੋਤੋਂ ਲੈ ਲੂੰ ਪੈਸੇ।
ਚੱਲ ਪੁੱਤ, ਜਿਵੇਂ ਤੇਰੀ ਮਰਜ਼ੀ ਹੈ ਉਵੇਂ ਕਰ ਲਈ। ਚੱਲ ਹੁਣ ਆਪਾਂ ਚਾਹ ਪਾਣੀ ਪੀਏ।
ਚਲੋ ਠੀਕ ਹੈ ਮੰਮੀ।
ਮੰਮੀ, ਹੁਣ ਤੁਸੀਂ ਸੌਂਗੇ, ਮੈਨੂੰ ਗੱਲ ਤਾਂ ਦੱਸ ਦਿਓ ਕੀ ਹੋਈ ਹੈ ਤੁਹਾਡੀ ਇਹਨਾਂ ਨਾਲ?
ਨਹੀਂ, ਮੈਂ ਤਾਂ ਉਹੀ ਪਈ ਸੀ। ਪਹਿਲਾਂ ਮੈਨੂੰ ਤੂੰ ਇਹ ਦੱਸ, ਹੈਪੀ ਅੰਦਰ ਕੀ ਕਰਦਾ? ਕਿਤੇ ਆਪਣੀਆਂ ਗੱਲਾਂ ਸੁਣੀ ਜਾਵੇ, ਹੋਰ ਨਵਾਂ ਪੰਗਾ ਖੜਾ ਹੋ ਜੇ।
ਤੁਸੀਂ ਇਹ ਟੈਨਸ਼ਨ ਨਾ ਲਓ ਮੰਮੀ, ਉਹ ਤਾਂ ਚਾਹ ਪੀ ਕੇ ਸੌਂ ਗਏ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਕੀ ਕਹਿੰਦਾ ਸੀ ਉਹ? ਕਰੀ ਸੀ ਤੁਸੀਂ ਖਾਤੇ ਵਾਲੀ ਗੱਲ, ਨਾਲੇ ਠੇਕੇ ਵਾਲੀ?
ਕਰੀ ਸੀ ਮੈਂ, ਨਾਲੇ ਤਾਂ ਮੈਂ ਠੇਕੇ ਬਾਰੇ ਗੱਲ ਕਰੀ, ਨਾਲੇ ਖਾਤੇ ਬਾਰੇ ਕਰੀ। ਉਹ ਕਹਿੰਦਾ ਮੇਰਾ ਤਾਂ ਕੋਈ ਖਾਤਾ ਖੂਤਾ ਨਹੀਂ ਹੈਗਾ।
ਆਹ ਤਾਂ ਗੱਲ ਮੰਮੀ ਬਹੁਤ ਵਧੀਆ ਹੈ ਵੀ ਕਿਸੇ ਬੈਂਕ 'ਚ ਖਾਤਾ ਨਹੀਂ ਹੈਗਾ। ਹੁਣ ਇਹ ਗੱਲ ਤਾਂ ਕਲੀਅਰ ਹੋ ਗਈ ਵੀ ਜੇ ਆਪਾਂ ਘਰ ਵੇਚਾਂਗੇ ਤਾਂ ਪੈਸੇ ਆਪਣੇ ਖਾਤੇ 'ਚ ਆਉਣਗੇ।
ਹਾਂ, ਇਹ ਤਾਂ ਹੈ।
ਨਾਲੇ ਮੰਮੀ, ਹੁਣ ਮੈਨੂੰ ਠੇਕੇ ਵਾਲੀ ਗੱਲ ਤਾਂ ਦੱਸ ਦਿਓ ਵੀ ਕੀ ਕਹਿੰਦਾ ਹੈ, ਕਦੋਂ ਜਾ ਕੇ ਲਿਆਊਗਾ?
ਨੀ ਕਿਹੜਾ ਠੇਕਾ, ਉਹਦੀ ਆਸ ਨਾ ਰੱਖ, ਉਹਨੂੰ ਨੀ ਕੋਈ ਠੇਕਾ ਠੁੱਕਾ ਮਿਲਦਾ।
ਨਾ ਕਿਉਂ ਮੰਮੀ, ਦੋ ਕਿੱਲੇ ਤਾਂ ਉਹਦੇ ਕੋਲੇ ਜ਼ਮੀਨ ਹੈ, ਉਹਦਾ ਠੇਕਾ ਤਾਂ ਆਉਂਦਾ ਹੀ ਹੋਊ, ਉਹ ਕਿੱਧਰ ਜਾਂਦਾ ਹੈ?
ਨਹੀਂ ਜਾਣਾ ਕਿੱਥੇ ਐ, ਉਹ ਤਾਂ ਉਦੋਂ ਇਹਨੇ ਪੈਸੇ ਫੜੇ ਵੇ ਸੀ ਜਦੋਂ ਇਹਦੀ ਮਾਂ ਬਿਮਾਰ ਸੀ। ਉਹ ਤਾਂ ਠੇਕੇ ਵਾਲੇ ਵਿੱਚੇ ਹੀ ਕੱਟੀ ਜਾਂਦੇ ਨੇ। ਹਜੇ ਤਾਂ ਉਹਨੂੰ ਜ਼ਮੀਨ ਦਾ ਕੋਈ ਪੈਸਾ ਨਹੀਂ ਮਿਲਦਾ। ਇਹ ਵੀ ਨਹੀਂ ਪਤਾ ਵੀ ਉਹ ਕਦੋਂ ਤੱਕ ਉਤਰਨ।
ਫਿਰ ਇਹਦਾ ਮਤਲਬ ਤਾਂ ਮੰਮੀ ਇਹ ਹੈ ਵੀ ਆਪਣੇ ਕੋਲ ਤਾਂ ਕੱਲਾ ਇਹਦਾ ਘਰ ਹੈ, ਉਹ ਵੀ ਆਪਣੇ ਕੋਲੇ ਤਾਂ ਰਹੂ ਜੇ ਆਪਾਂ ਉਹਨੂੰ ਛੇਤੀ ਛੇਤੀ ਵੇਚ ਲਾਂਗੇ। ਜੇ ਕਿਤੇ ਮਾੜਾ ਮੋਟਾ ਟਾਈਮ ਪੈ ਗਿਆ ਤਾਂ ਫਿਰ ਇਹ ਵੀ ਹੱਥੋਂ ਜਾਊ।
ਨਾ ਇਹਦੇ 'ਚ ਮੈਂ ਕੀ ਕਰ ਸਕਦੀ ਆ? ਮੈਂ ਤੈਨੂੰ ਦੱਸਿਆ ਤਾਂ ਸੀ ਵੀ ਤੇਰਾ ਅੰਕਲ ਆਏ ਕਹਿੰਦਾ ਭਾਈ ਵੀ ਕਿਸੇ ਕਾਗਜ਼ ਤੇ ਉਹ ਤੋਂ ਸਾਈਨ ਸੂਨ ਕਰਾ ਲਓ, ਫਿਰ ਮੈਂ ਵੇਚ ਦੂੰਗਾ।
ਉਹ ਮੰਮੀ, ਕੱਲੇ ਕਾਗਜ਼ ਤੇ ਸਾਈਨ ਕਰਾ ਕੇ ਨਹੀਂ ਸਰਨਾ, ਉਹ ਤਾਂ ਪੂਰਾ ਐਫੀਡੈਵਿਟ ਬਣਾਉਣਾ ਪਊ, ਉਹ ਤਾਂ ਕਚਹਿਰੀਆਂ 'ਚ ਜਾ ਕੇ ਲਿਖਾਉਣਾ ਪਊ, ਤਾਂ ਕਿਤੇ ਆਪਾਂ ਘਰ ਵੇਚਣ ਦੇ ਹੱਕਦਾਰ ਹੋਵਾਂਗੇ।
ਅੱਛਾ, ਇਹ ਗੱਲ ਕਹਿੰਦਾ ਸੀ ਤੇਰਾ ਅੰਕਲ ਵੀ ਐਸ ਲੋਟ ਸਾਈਨ ਕਰਾਉਣੇ ਨੇ।
ਹਾਂ ਮੰਮੀ, ਐਫੀਡੈਵਿਟ ਤੇ ਸਾਈਨ ਕਰਾਉਣੇ ਪੈਣਗੇ। ਚਲੋ ਕੋਈ ਨਾ, ਮੈਂ ਲਾਉਣੀ ਆ ਸਕੀਮ, ਸਾਈਨ ਤਾਂ ਮੈਂ ਕਰਾ ਕੇ ਛੱਡੂੰਗੀ।
ਨਹੀਂ ਚੱਲ, ਜਿਹੜਾ ਕੁਝ ਕਰਨਾ ਤੂੰ ਛੇਤੀ ਕਰ, ਜੇ ਐਵੇਂ ਘਰ 'ਚ ਗੱਲ ਫੈਲ ਗਈ ਨਾ, ਫੇਰ ਨਹੀਂ ਵਿਕਣਾ ਵੁਕਣਾ ਉਹ।
ਕੋਈ ਨਾ ਮੰਮੀ, ਤੁਸੀਂ ਫਿਕਰ ਨਾ ਕਰੋ, ਮੈਂ ਅੱਜ ਕੱਲ੍ਹ 'ਚ ਹੀ ਕਰਦੀ ਹਾਂ ਜਿਹੜਾ ਕੁਝ ਕਰਨਾ ਹੈ। ਲੋ ਮੰਮੀ, ਮੈਂ ਤਾਂ ਹੁਣ ਜਾਣ ਆਉਣੀ ਕਰਨਾ ਹੈ।
ਚੱਲ ਪੁੱਤ, ਤੂੰ ਐਂ ਕਰੀ, ਤੇਰੀ ਮਨਜੀਤ ਆਂਟੀ ਕੋਲੇ ਵਗ ਜੀ, ਉਹ ਆਪੇ ਤੈਨੂੰ ਫਾਰਮ ਫੁਰਮ ਦੇ ਦੂ ਉੱਥੇ, ਨਾਲੇ ਸਾਰਾ ਦੱਸ ਦੂਗੀ ਵੀ ਕਿੱਥੇ ਕਿੱਥੇ ਸਾਈਨ ਕਰਾਉਣੇ ਨੇ।
ਹਾਂ ਮੰਮੀ, ਉਹਨਾਂ ਕੋਲ ਹੀ ਜਾਊਂਗੀ, ਨਹੀਂ ਤਾਂ ਬੈਂਕਾਂ 'ਚ ਇੰਨੀ ਇੰਨੀ ਭੀੜ ਹੁੰਦੀ ਹੈ।
ਹਾਂ ਹਾਂ, ਜਾ ਆ।
ਠੀਕ ਹੈ।
ਚੱਲ ਜੇ ਇਹ ਫਾਰਮ ਜੇ ਲਿਆਵੇ ਤਾਂ ਆ ਕੇ ਸਾਈਨ ਸੂਨ ਕਰਾ ਲਵੇ, ਫਿਰ ਮੈਂ ਗੋਰਾ ਲਾਲ ਨੂੰ ਫੋਨ ਕਰ ਦਿਆਂ, ਫਿਰ ਉਹ ਦਿਖਾ ਦਿਖੂਗਾ ਕਿਸੇ ਨੂੰ ਤਾਂ ਜਾ ਕੇ ਘਰ ਵਿਕੂਗਾ।
ਮੰਮੀ ਜੀ, ਲਵੀ ਕਿੱਥੇ ਗਈ ਆ?
ਉਹ ਤਾਂ ਪੁੱਤ ਬਾਜ਼ਾਰ ਗਈ ਹੈ ਕੰਮ।
ਬਾਜ਼ਾਰ ਗਈ ਆ? ਮੰਮੀ, ਮੈਨੂੰ ਨਾਲ ਲੈ ਜਾਂਦੀ ਉਹ, ਨਾਲੇ ਮੈਂ ਘਰੇ ਵਿਹਲਾ ਤਾਂ ਹੈਗਾ ਸੀ। ਪਹਿਲਾਂ ਵੀ ਜਦੋਂ ਜਾਂਦੀ ਸੀ ਉਹ ਮੈਨੂੰ ਨਾਲ ਤਾਂ ਲੈ ਕੇ ਜਾਂਦੀ ਹੁੰਦੀ ਸੀ।
ਉਹ ਤਾਂ ਪੁੱਤ ਪਾਰਲਰ 'ਚ ਗਈ ਹੈ, ਤੂੰ ਉੱਥੇ ਜਾ ਕੇ ਕੀ ਕਰਨਾ ਸੀ? ਨਾਲੇ ਬੰਦੇ ਥੋੜੀ ਜਾਂਦੇ ਨੇ ਉੱਥੇ।
ਚਲੋ ਫੇਰ ਤਾਂ ਠੀਕ ਹੈ ਮੰਮੀ, ਮੈਨੂੰ ਤਾਂ ਐ ਸੀ ਵੀ ਚੱਲ ਨਾਲੇ ਮੈਂ ਘੁੰਮ ਆਉਂਦਾ ਜੇ ਬਾਜ਼ਾਰ ਗਈ ਹੁੰਦੀ ਤਾਂ।
ਕੋਈ ਨਾ ਪੁੱਤ, ਤੁਸੀਂ ਹੱਥ ਨੇ ਫੇਰ ਜਾ ਆਇਓ, ਬਾਜ਼ਾਰ ਕਿਹੜਾ ਆਪਣੇ ਬਾਹਲੀ ਦੂਰ ਹੈ।
ਚਲੋ ਠੀਕ ਹੈ ਮੰਮੀ, ਫੇਰ ਜਾ ਆਵਾਂਗੇ।
ਚੰਗਾ ਪੁੱਤ। ਲੈ, ਇਹਦਾ ਤਾਂ ਸੱਚੀ ਹੀ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਇਹ ਅੰਦਰ ਹੈ, ਕਿਹੜੇ ਵੇਲੇ ਬਾਹਰ ਆ ਜਾਂਦਾ। ਆ ਗਈ ਕੁੜੇ?
ਹਾਂਜੀ ਮੰਮੀ, ਆ ਗਈ ਮੈਂ ਤਾਂ।
ਹੋਰ ਸ਼ੁਕਰ ਹੈ ਤੂੰ ਛੇਤੀ ਆ ਗਈ। ਆ ਹੁਣੇ ਹੀ ਬਾਹਰ ਆ ਕੇ ਉਹ ਵੀ ਪੁੱਛਦਾ ਸੀਗਾ ਵੀ ਕਿੱਥੇ ਗਈ ਹੈ।
ਅੱਛਾ, ਲੈ ਫਿਰ ਤੁਸੀਂ ਕੀ ਕਿਹਾ?
ਮੈਂ ਕਿਹਾ ਪਾਰਲਰ 'ਚ ਗਈ ਹੈ।
ਚਲ ਵਧੀਆ ਕੀਤਾ, ਐ ਬਹਾਨਾ ਲਾਤਾ।
ਚੱਲ ਤੂੰ ਮੈਨੂੰ ਇਹ ਦੱਸ, ਖਾਤੇ ਵਾਲੇ ਫਾਰਮ ਲਿਆਈ ਤੂੰ?
ਹਾਂਜੀ ਮੰਮੀ, ਫਾਰਮ ਤਾਂ ਮੈਂ ਲੈ ਆਈ, ਆਜੋ ਉੱਥੇ ਬਹਿ ਕੇ ਗੱਲ ਕਰਦੇ ਆਂ।
ਚੱਲ।
ਬਾਹਰ ਤਾਂ ਉਹਦਾ ਪਤਾ ਨਹੀਂ ਲੱਗਦਾ ਵੀ ਕਦੋਂ ਆ ਜੇ, ਤਾਂ ਕਰਕੇ ਤੁਹਾਨੂੰ ਕਿਹਾ ਸੀ ਵੀ ਅੰਦਰ ਹੀ ਆ ਜਾਓ।
ਹੋਰ
ਹੁਣ ਹੁਣ ਦੱਸਦੀ ਆ ਤੁਹਾਨੂੰ ਮੰਮੀ, ਫਾਰਮ ਤਾਂ ਮੈਂ ਲੈ ਆਈ, ਨਾਲੇ ਖਾਲੀ ਦੂਜਾ ਪੇਪਰ ਵੀ ਲੈ ਆਈ ਜਿਹਤੇ ਸਾਈਨ ਕਰਾਉਣੇ ਨੇ।
ਨਾ ਤੂੰ ਹੁਣ ਕਰਾ ਲੇਂਗੀ ਸਾਈਨ? ਤੈਨੂੰ ਲੱਗਦਾ ਹੈ ਵੀ ਉਹ ਖਾਲੀ ਪੇਜ ਤੇ ਸਾਈਨ ਕਰ ਦੂਗਾ?
ਓਹੋ ਮੰਮੀ, ਮੈਂ ਕਿਹੜਾ ਉਸੇ ਪੇਪਰ ਤੇ ਹੀ ਸਾਈਨ ਕਰਾਉਂਗੀ, ਮੈਂ ਤਾਂ ਜਿਹੜੇ ਖਾਤਾ ਖੋਲਣ ਵਾਲੇ ਫਾਰਮ ਲਿਆਈਆਂ ਉਹਨਾਂ ਦੇ ਵਿੱਚ ਲਾਤਾ, ਵਿੱਚ ਹੀ ਰੱਖ ਕੇ ਉਹ ਤੇ ਵੀ ਸਾਈਨ ਕਰਾ ਲੂੰਗੀ।
ਨਾ ਜੇ ਉਹਨੇ ਪੁੱਛ ਲਿਆ ਵੀ ਆਹ ਖਾਲੀ ਪੇਜ ਤੇ ਕਿਉਂ ਸਾਈਨ ਕਰਾਉਣੀ ਹੈ, ਫੇਰ ਕੀ ਜਵਾਬ ਦੇਂਗੀ?
ਉਹ ਤਾਂ ਮੰਮੀ ਬਾਅਦ ਦੀਆਂ ਗੱਲਾਂ ਨੇ, ਮੈਂ ਇੱਕ ਵਾਰੀ ਕੋਸ਼ਿਸ਼ ਤਾਂ ਕਰਕੇ ਦੇਖ ਲਾਂ, ਜੇ ਪੁੱਛ ਵੀ ਲਿਆ ਤਾਂ ਮੈਂ ਕੋਈ ਨਾ ਕੋਈ ਬਹਾਨਾ ਲਾ ਦੂੰਗੀ।
ਚੱਲ ਫਿਰ ਤੂੰ ਹੁਣੇ ਹੀ ਜਾ ਕਰਾ ਸਾਈਨ, ਜੇ ਇਹ ਕੰਮ ਨਿਬੜੂਗਾ ਨਾ ਫੇਰ ਹੀ ਤੇਰੇ ਅੰਕਲ ਨੂੰ ਫੋਨ ਕਰੂੰ।
ਹਾਂ ਮੰਮੀ, ਜਾਨੀ ਆ ਹੁਣ, ਮੈਨੂੰ ਤਾਂ ਆਪ ਬਹੁਤੀ ਕਾਹਲੀ ਐ।
ਹੋਰ ਪੁੱਤ, ਇਹੋ ਜਿਹੇ ਕੰਮ ਕਾਹਲੀ ਦੇ ਹੀ ਹੁੰਦੇ ਨੇ।
ਹਾਂਜੀ ਜੀ, ਬਹਿ ਕੇ ਮੇਰੀ ਗੱਲ ਸੁਣਿਓ, ਮੈਂ ਗੱਲ ਕਰਨੀ ਹੈ ਤੁਹਾਡੇ ਨਾਲ।
ਹਾਂ ਲਵੀ, ਦੱਸ ਕੀ ਗੱਲ ਹੈ?
ਮੈਂ ਨਾ ਜੀ ਬੈਂਕ ਚੋਂ ਫਾਰਮ ਲੈ ਕੇ ਆਈ ਹਾਂ ਤੁਹਾਡੇ ਖਾਤਾ ਖੋਲਣ ਲਈ।
ਅੱਛਾ।
ਮੰਮੀ ਨੇ ਮੈਨੂੰ ਦੱਸਿਆ ਸੀ ਵੀ ਤੁਹਾਡਾ ਤਾਂ ਖਾਤਾ ਹੀ ਨਹੀਂ ਹੈਗਾ ਕਿਸੇ ਬੈਂਕ 'ਚ।
ਹਾਂ, ਮੰਮੀ ਨਾਲ ਹੋਈ ਸੀ ਮੇਰੀ ਗੱਲ, ਪਰ ਮੰਮੀ ਤਾਂ ਕਹਿੰਦੀ ਸੀ ਵੀ ਲਵੀ ਪਾਰਲਰ ਗਈ ਹੈ। ਫਿਰ ਤੁਸੀਂ ਆਹ ਫਾਰਮ ਕਿਵੇਂ ਲੈ ਆਏ?
ਗਈ ਤਾਂ ਮੈਂ ਪਾਰਲਰ ਹੀ ਸੀ, ਫਿਰ ਮੈਂ ਆਉਂਦੀ ਆਉਂਦੀ ਨੇ ਸੋਚਿਆ ਵੀ ਚੱਲ ਜਾਂਦੀ ਹੋਈ ਬੈਂਕ 'ਚੋਂ ਫਾਰਮ ਵੀ ਲੈ ਜਾ, ਚੱਲ ਤੁਹਾਡਾ ਖਾਤਾ ਹੀ ਖੁਲਾ ਦੂੰਗੀ।
ਪਰ ਮੈਂ ਤਾਂ ਮੰਮੀ ਨੂੰ ਵੀ ਕਿਹਾ ਸੀ ਵੀ ਮੈਂ ਖਾਤਾ ਖੁਲਾ ਕੇ ਕੀ ਕਰਨਾ ਹੈ? ਨਾਲੇ ਮੇਰੇ ਕੋਲੇ ਕਿਹੜਾ ਇੰਨੇ ਪੈਸੇ ਨੇ ਵੀ ਮੈਂ ਬੈਂਕ 'ਚ ਜਮ੍ਹਾਂ ਕਰ ਸਕਾਂ।
ਇਹ ਜ਼ਰੂਰੀ ਥੋੜੀ ਹੁੰਦਾ ਹੈ ਵੀ ਜੇ ਪੈਸੇ ਹੋਣਗੇ ਫੇਰ ਹੀ ਆਪਾਂ ਖਾਤਾ ਖੁਲਾਵਾਂਗੇ। ਕਦੇ ਪੈਸੇ ਵੀ ਆ ਜਾਣਗੇ। ਜੇ ਅੱਜ ਖਾਤਾ ਖੁੱਲਿਆ ਹੋਊਗਾ ਤਾਂ ਉਹਦੇ ਵਿੱਚ ਰੱਖ ਦੋਗੇ। ਹੁਣ ਮੈਂ ਫਾਰਮ ਲੈ ਆਈ, ਤੁਸੀਂ ਇਹਨਾਂ ਤੇ ਸਾਈਨ ਕਰ ਦਿਓ, ਮੈਂ ਤੁਹਾਡਾ ਖਾਤਾ ਖੁਲਾ ਦਵਾਂ। ਆ ਲਓ ਜੀ ਫਾਰਮ।
ਪਰ ਇਹ ਤਾਂ ਖਾਲੀ ਪਿਆ ਜੀ ਫਾਰਮ, ਭਰਿਆ ਤਾਂ ਹੋਇਆ ਨਹੀਂ।
ਓਹੋ, ਫੇਰ ਕੀ ਹੋ ਗਿਆ ਜੀ? ਤੁਸੀਂ ਜਿੱਥੇ ਟਿਕ ਲੱਗੀ ਵੀ ਹੈ ਉੱਥੇ ਸਾਈਨ ਕਰ ਦਿਓ। ਇਹ ਤਾਂ ਮੈਂ ਆਪ ਹੀ ਉਹਨਾਂ ਨੂੰ ਸਾਰਾ ਦੱਸ ਦੂੰਗੀ, ਉਹਨਾਂ ਨੇ ਆਪ ਹੀ ਭਰ ਦੇਣਾ ਹੈ।
ਚਲੋ ਠੀਕ ਹੈ। ਆਹ ਤਾਂ ਜੀ ਜਮੀ ਕੋਰਾ ਕਾਗਜ਼ ਹੈ, ਹੁਣ ਇਹ ਤੇ ਵੀ ਸਾਈਨ ਕਰਨੇ ਜ਼ਰੂਰੀ ਨੇ?
ਹਾਂਜੀ, ਇਹ ਤੇ ਵੀ ਸਾਈਨ ਕਰਨੇ ਨੇ। ਇਹ ਬੈਂਕ ਦੀ ਫਾਰਮੈਲਿਟੀ ਹੈ, ਕੀ ਪਤਾ ਇਹਤੇ ਤੁਹਾਡੀ ਫੋਟੋ ਫੋਟੋ ਲਾਉਣੀ ਹੋਵੇ। ਤੁਸੀਂ ਕਰ ਦਿਓ।
ਚਲੋ ਠੀਕ ਹੈ ਜੀ, ਮੈਂ ਕਰ ਦਿੰਦਾ ਸਾਈਨ, ਪਰ ਤੁਸੀਂ ਫਿਰ ਵੀ ਉੱਥੇ ਇਹਦੇ ਬਾਰੇ ਪੁੱਛ ਲਿਓ।
ਬੜੀ ਖੁਸ਼ ਹੋਈ ਆਉਂਦੀ ਐ, ਲੱਗਦਾ ਕਰਤੇ ਹੋਣਗੇ ਸਾਈਨ।
ਆ ਲਓ ਮੰਮੀ, ਕਰਾ ਲਿਆਂਦੇ ਸਾਈਨ। ਤੁਸੀਂ ਤਾਂ ਉਹੀ ਡਰੀ ਜਾਂਦੇ ਸੀਗੇ ਵੀ ਪਤਾ ਨਹੀਂ ਕਰੂਗਾ ਕਿ ਨਹੀਂ।
ਨਾ ਇਹ ਕਿਵੇਂ ਕਰਤੇ ਸਾਈਨ? ਨਾ ਉਹਨੇ ਕੋਰਾ ਜਿਹਾ ਕਾਗਜ਼ ਦੇਖਿਆ ਨਹੀਂ, ਪੁੱਛਿਆ ਨਹੀਂ ਤੈਨੂੰ ਕੁਛ?
ਮੰਮੀ, ਲੱਗਿਆ ਤਾਂ ਸੀ ਪੁੱਛਣ, ਕਹਿੰਦਾ ਆਹ ਕੋਰਾ ਜਿਹਾ ਕਾਗਜ਼ ਕਿਵੇਂ ਆ, ਪਰ ਮੈਂ ਗੱਲ ਗੋਲ-ਮੋਲ ਜੇ ਕਰਤੀ।
ਨਾ ਪਰ ਤੇਰੇ ਤੇ ਸ਼ੱਕ ਸ਼ੁੱਕ ਤਾਂ ਨਹੀਂ ਹੋਇਆ ਉਹਨੂੰ?
ਲੈ ਮੰਮੀ, ਸ਼ੱਕ ਕੀ ਹੋਣਾ, ਸਾਰੇ ਪੇਪਰ ਤਾਂ ਅਸਲੀ ਸੀ, ਵਿੱਚ ਇੱਕ ਪੇਪਰ ਹੀ ਕੋਰਾ ਲਾਇਆ ਹੋਇਆ ਸੀ। ਜੇ ਹੁਣ ਸ਼ੱਕ ਹੁੰਦਾ ਤਾਂ ਹੋ ਹੀ ਜਾਵੇ, ਆਪਾਂ ਨੇ ਕੀ ਲੈਣਾ, ਸਾਈਨ ਸੀ ਉਹ ਆਪਾਂ ਨੇ ਕਰਾ ਲਏ।
ਚੱਲ ਫੇਰ ਤਾਂ ਠੀਕ ਹੈ, ਇਹ ਟੈਨਸ਼ਨ ਵੀ ਉਤਰੀ।
ਹਾਂਜੀ ਮੰਮੀ, ਹੁਣ ਤੁਸੀਂ ਐਂ ਕਰੋ, ਅੰਕਲ ਨੂੰ ਫੋਨ ਕਰੋ, ਉਹਨੂੰ ਪੁੱਛੋ ਵੀ ਤੈਨੂੰ ਕਦੋਂ ਘਰ ਦਿਖਾਈਏ।
ਹੋਰ ਜੇ ਉਹਨੂੰ ਘਰ ਦਿਖਾਵਾਂਗੇ ਤਾਂ ਹੀ ਕਿਸੇ ਗਾਹਕ ਨੂੰ ਉਹ ਦਿਖਾਊਗਾ।
ਤਾਂ ਹੀ ਤਾਂ ਮੈਂ ਤੁਹਾਨੂੰ ਕਹਿਨੀ ਆ ਵੀ ਅੰਕਲ ਨੂੰ ਕਰੋ ਫੋਨ।
ਤੂੰ ਐ ਕਰ, ਮੈਨੂੰ ਫੋਨ ਲਿਆ ਕੇ ਫੜਾ, ਮੈਂ ਤਾਂ ਹੁਣੇ ਹੀ ਕਰ ਦਿੰਨੀ ਆ।
ਲਿਆਉਣੀ ਆ ਮੰਮੀ। ਆ ਲਓ ਮੰਮੀ ਫੋਨ।
ਪੁੱਤ, ਫੋਨ ਨੂੰ ਤਾਂ ਕਹੀ ਜਾਨੀ ਐ, ਇਹ ਤਾਂ ਹਜੇ ਕੋਰਾ ਕਾਗਜ਼ ਐ, ਕੱਲੇ ਸਾਈਨ ਹੋਏ ਨੇ। ਤੂੰ ਜਿਹੜਾ ਕੁਛ ਕਚਹਿਰੀਆਂ 'ਚ ਲਿਖਵਾਉਣਾ ਇਹ ਤੇ ਲਿਖਵਾ ਲਾ, ਇਹਨੂੰ ਪੂਰਾ ਮੁਕੰਮਲ ਹੋ ਜਾਊਗਾ ਨਾ, ਫੇਰ ਤੇਰੇ ਅੰਕਲ ਨੂੰ ਫੋਨ ਕਰ ਲਾਂਗੇ।
ਓਹੋ ਮੰਮੀ, ਹੁਣ ਅੱਜ ਹੀ ਤਾਂ ਨਹੀਂ ਆਪਾਂ ਚੱਲੇ ਅੰਕਲ ਨੂੰ ਘਰ ਦਿਖਾਉਣ, ਤੁਸੀਂ ਇੱਕ ਵਾਰੀ ਫੋਨ ਤਾਂ ਕਰ ਲਓ। ਆ ਕਾਗਜ਼ ਦਾ ਕੀ ਹੈ, ਇਹ ਤਾਂ ਮੈਂ ਅੱਜ ਹੀ ਤਿਆਰ ਕਰਾ ਲਿਆਉਂਗੀ। ਮੇਨ ਤਾਂ ਮੰਮੀ ਸਾਈਨ ਜ਼ਰੂਰੀ ਸੀ, ਉਹ ਆਪਾਂ ਨੇ ਕਰਵਾ ਲਏ। ਆ ਜਿਹੜਾ ਲਿਖਾਉਣਾ ਹੈ ਉਹ ਤਾਂ ਸਾਰਾ ਦਸ ਮਿੰਟ ਦਾ ਕੰਮ ਹੈ, ਉਹ ਤਾਂ ਮੈਂ ਹੁਣੀ ਜਾ ਕੇ ਲਿਖਵਾ ਲਿਆਉਣੀ ਆ।
ਚੱਲ ਕੋਈ ਨਾ, ਫਿਰ ਮੈਂ ਪੁੱਛ ਲੈਨੀ ਆ ਤੇਰੇ ਅੰਕਲ ਨੂੰ।
ਹੋਰ ਪੁੱਛੋ।
ਹਾਂਜੀ ਵੀਰ ਜੀ, ਮੈਂ ਆ ਕੇ ਗਈ ਸੀ ਤੁਹਾਡੇ ਕੋਲੇ ਸਵੇਰੇ, ਆਪਾਂ ਉਹ ਘਰ ਵੇਚਣ ਦੀ ਗੱਲ ਨਹੀਂ ਸੀ ਕਰੀ। ਦੇਖੋ, ਸਾਈਨ ਸੂਨ ਤਾਂ ਅਸੀਂ ਕਰਾ ਲਏ, ਜਿਹੜਾ ਲਿਖ ਲਖਈਏ ਦਾ ਥੋੜਾ ਬਹੁਤਾ ਹੋਰ ਕੰਮ ਰਹਿੰਦਾ ਉਹ ਅਸੀਂ ਹੁਣ ਕਰਾ ਲੈਂਦੇ ਆ। ਤੇ ਤੁਸੀਂ ਦੱਸੋ ਵੀ ਕੱਲ ਨੂੰ ਤੁਹਾਨੂੰ ਘਰ ਦਿਖਾਈਏ? ਚਲੋ ਠੀਕ ਹੈ ਜੀ, ਤੇ ਥੋੜੀ ਜਿਹੀ ਵੇਚਣ ਦੀ ਕੋਸ਼ਿਸ਼ ਛੇਤੀ ਕਰਿਓ ਤੇ ਦਲਾਲੀ ਤੁਹਾਨੂੰ ਵਧੀਆ ਦੇ ਦਾਂਗੇ। ਚਲੋ ਠੀਕ ਹੈ ਜੀ, ਕੱਲ ਨੂੰ ਦਿਖਾਉਂਦੇ ਆ ਤੁਹਾਨੂੰ ਘਰ। ਅੱਛਾ ਜੀ, ਅੱਛਾ, ਠੀਕ ਹੈ, ਠੀਕ ਹੈ। ਚੱਲ ਕੁੜੀਏ, ਕਰਾ ਕਾਗਜ਼ ਤਿਆਰ ਤੇ ਵੇਚੀਏ ਇਹਦਾ ਘਰ।
ਚਲੋ ਮੰਮੀ।